ਮੈਨੂੰ ਪਤਾ ਨਾ ਮਿੱਟੀ ਥੋੜੀ ਸੁੱਕੀ ਜਿਹੀ ਆ ਨਾ ਵੇਖਣ ਚ, ਉਹਨੂੰ ਐ ਪੱਟ ਲਈਦਾ ਹੁੰਦਾ ਹੈਗਾ।
ਹੂੰ
ਜੋ ਠੱਲ ਲਾਉਣੀ ਆ, ਬਰੀਕ ਧਰ ਲੈ ਮੜੀ ਜਿਹੀ ਐ ਕੁੱਟ ਕੇ। ਜੇ ਮੰਨ ਲਾ ਐਂ ਲਾਤੀ ਆਪਾਂ ਮਿੱਟੀ ਇਹ, ਫਿਰ ਪਾਣੀ ਲੀਕ ਹੋ ਜਾਊ ਤੇ ਠੱਲ ਟੁੱਟ ਜੂਗੀ।
ਹੂੰ ਸਾਰੇ।
ਹਾਂ, ਆਹ ਸਾਰੀਆਂ ਡਲੀਆਂ ਵੱਡੇ ਵੱਡੇ ਡਲੇ ਜੇ ਭੰਨ ਲੈ ਬਸ ਮਾੜੇ ਜੇ। ਥੱਲੇ ਤੋਂ ਹੀ ਪੂਰੀ ਮਜ਼ਬੂਤੀ ਕਰਨ ਮਜ਼ਬੂਤ ਕਰਨ ਲੱਗ ਜੇ, ਠੱਲ ਟੁੱਟ ਗਈ ਜਾਵੇ ਮੁੜ ਕੇ।
ਬਾਪੂ, ਚਾਬੀ ਲੈ ਜੀ। ਹੋ ਰਹੀ ਹੈ ਕੱਢਵਾ।
ਮੈਂ ਕਹਿੰਦਾ ਉਹ ਪਿਛਲੇ ਨੂੰ ਨਾ ਛੱਡ ਦੇਗਾ ਪਹਿਲਾਂ ਪਿਛਲੇ ਨੂੰ, ਪਰ ਉਹ ਤੇ ਬੜਾ ਟਾਈਮ ਨਹੀਂ ਲੱਗਦਾ, ਉਹਦਾ ਨਿਕਾਲਣਾ ਵੀ ਹੋ ਜਾਊਗਾ। ਵਾਧਾ ਪਾਣੀ ਮੁੜ ਕੇ ਨਾ ਤਾਂ ਇਹਦੇ ਹੀ ਛੱਡ ਦਿਆਂਗੇ। ਤੇ ਡੱਕੇ ਡੁੱਕੇ ਜਿਹੇ ਐਂ ਪਾਸੇ ਕਰ ਲਈਦੇ ਹੁੰਦੇ ਆ, ਪੱਤੇ ਹੋਣ ਡੱਕੇ ਹੋਣ,
ਕਿਆ?
ਇਹ ਮੁੜ ਕੇ ਠੱਲ 'ਚ ਜੇ ਲੱਗ ਜਾਣ ਤੋਂ ਲੀਕ ਹੋ ਜਾਂਦੀ ਹੈ ਠੱਲ, ਲੀਕ ਹੋ ਕੇ ਟੁੱਟ ਜਾਂਦੀ ਆ।
ਹੂੰ ਇਹਦੇ ਨਾਲ ਵੀ।
ਤੇ ਹੋਰ ਉੱਥੇ ਹੋ ਜਾ ਉੱਥੇ
ਆ ਕੇ ਆਇਆ ਗੱਲ ਆਪਣੇ ਗਾਣੇ ਛੱਡ ਦੇ ਫੇਰ ਆਪਣੇ ਸਿੱਟੀ ਜਾਂਦਾ।
ਕੀ ਘਾਹ ਤਾਂ ਉਵੇਂ ਰੱਖ ਦੇਣਾ ਢੇਰੀਆਂ ਲਾ ਕੇ, ਬਾਅਦ ਚ ਸੁੱਕ ਕੇ ਅੱਗ ਲਾ ਦਿਆਂਗੇ।
ਹਾਂ, ਇੱਧਰ ਸਾਈਡ ਵਾ ਨਾਲ ਨਾ ਕੋਈ ਸੁੱਕੇ ਨਾ ਸੁੱਕੇ, ਆਪੇ ਮੋਰ ਅੱਗ ਲੱਗ ਆ ਦੇ।
ਕਿਵੇਂ ਪਿੱਛੇ ਤੁਰ ਪਿਆ ਮਨੀ?
ਆਹੋ, ਆ ਮੂਹਰੋਂ ਖੋਤੀ ਸਮਾਨ ਕੇ ਆ ਪਾਣੀ ਲੰਘੀ ਜਾਵੇ। ਪੱਤੇ ਪੁੱਤੇ ਕਰਤੀ ਪਾਸ ਆ ਚੱਕਣਾ ਪੰਗੇ ਕੋਲ।
ਆ ਇਹਦਾ ਵੇਚਦੀ ਸਾਰੀ ਦੇ ਜਾਊ ਪਾਣੀ, ਕੱਲੀ ਨਹਿਰੀ ਨੂਰੀ ਵੇਚਦੀ ਨਹੀਂ ਜਾਣਾਗਾ।
ਇਹਦੇ ਵਿੱਚ ਸਾਰੀ ਦੇ ਜਾਊ, ਇਹਦੀ ਲਾਉਣਾ ਪਹਿਲਾਂ ਪਾਣੀ।
ਹਾਂ, ਆਹਾ ਭਰੂ ਤਾਂ ਹੀ ਲੱਗੂ ਚਰੀ ਨੂੰ।
ਆਹੋ।
ਠੱਲ ਲੱਗੀ ਹੋਵੇ, ਠੱਲ ਟੁੱਟ ਕੇ ਜਾਵੇ।
ਮਾੜੀ ਜਿਹੀ ਤੇ ਮਿੱਟੀ ਰਹਿ ਗਈ। ਸੈਵਨ।
ਵਾਧੂ ਮਿੱਟੀ ਹੁੰਦੀ ਇਹ ਥੋੜੀ ਜਿਹੀ ਐਂ ਇੱਕ ਸਾਈਡ ਤੇ ਲਾ ਦੇ, ਜੇ ਲੋੜ ਪਵੇ ਤਾਂ ਉੱਤੇ ਬੰਦਾ ਬਾਅਦ ਚ ਲਾ ਦਿੰਦਾ ਹੈਗਾ। ਪੈਂਦਾ ਹੋਇਆ ਪਿਆ ਭਾਈ ਲੰਘ ਚੱਲਦੇ ਬਾਹਰ ਦੀ ਵੇਖ ਕੇ ਅੱਗੇ ਕਿਤੇ ਪਾਣੀ ਫੁੱਟਿਆ
ਚਲੋ।
ਹੋ ਜਾ ਸਾਈਡ ਤੇ
ਹੌਲੀ ਹੌਲੀ ਬਾਜਾ। ਚਲੋ ਤੇਜ਼ ਹੀ ਬਾਤ ਹੈ, ਮੇਰੀ ਸਪੀਡ ਹੀ ਇੰਨੀ ਆ ਕੇ ਚ ਦਾ ਬੀਜ ਪੱਠੇ।
ਇਹਦੇ ਚ ਵੀ ਬੀਜਾਂਗੇ।
अब ये अपना है।
ਕਰੇ ਤੇ ਤੂੰ ਹੀ ਚੱਲ ਮੋਬਾਈਲ
ਕਿਆ
ਕੱਟ ਦੇ ਪਰੇ ਆ। ਆ ਜਾ, ਮੈਂ ਆ ਜਾ, ਇੱਧਰ ਹੀ ਆ ਜਾ, ਆ ਜਾ, ਮਗਰ ਮਗਰ ਹੀ ਤੁਰਿਆ ਮੇਰੇ।
ਯਾਰ
ਹਾਂ, ਖਾਲਾ ਕਿੰਨੇ ਵਾਰੀ ਮੈਂ ਕੱਢਤਾ ਅੰਦਰ, ਜਦੋਂ ਕਹੀਦਾ ਖਾਲਾ ਕੱਢਣਾ, ਅੱਜ ਤੋਂ ਪਹਿਲਾਂ ਕੋਈ ਨਹੀਂ ਆਇਆ ਗਾ।
ਕੱਟਿਆ
ਤੇ ਹੁਣ ਇਹ ਤੋਂ ਬਾਅਦ ਜਦੋਂ ਝੋਨੇ ਲੱਗਣੇ ਹੋਏ ਨਾ, ਉਦੋਂ ਹੋਕੇ ਦੇਣਗੇ ਵੀ ਆਜੋ ਆਜੋ। ਤੇ ਜਿਹੜਾ ਮੇਰਾ ਆਹ ਕੱਢਿਆ ਹੋਇਆ ਵਿੱਚੋਂ ਦੋ ਦੋ ਟੱਕ ਪਿਛਲੇ ਵਾਰੀ ਕੱਢਿਆ ਸੀਗਾ, ਇੱਥੋਂ ਲੈ ਕੇ ਨਾ ਬਾਈ ਉਹ ਜਿੱਥੋਂ ਮੋਟਰ ਛੱਡ ਕੇ ਲਿਆਂਦੀ ਆਪਾਂ ਉਦੋਂ ਪਰੇ ਦਾ ਕੱਢਿਆ ਵਾ, ਇੱਥੋਂ ਲੈ ਕੇ ਮੰਨ ਕੇ ਚਲੋ ਦੋ ਮਰਬਿਆਂ ਦਾ ਕੱਢਿਆ ਹੋਇਆ ਸੀ ਮੇਰਾ। ਤੇ ਜੇ ਮੈਂ ਉੱਦੇ ਕੱਢਣਾ ਹੋਵੇ ਇਹਨਾਂ ਨੇ, ਮੈਂ ਇੱਥੋਂ ਨਾ ਆਇਆ ਗਿਆ, ਉਹ ਨਹੀਂ ਚੇਤੇ ਰੱਖਣਾ ਵੀ ਜਿਹੜਾ ਪਹਿਲਾਂ ਇਹਨੇ ਕੱਢਿਆ ਸੀ ਤੇ ਅਸੀਂ ਪਾਣੀ ਅਸੀਂ ਵੀ ਲਾਉਂਦੇ ਰਹੇ ਆ, ਉਹ ਨਹੀਂ ਚੇਤੇ ਰਹਿਣਾਗਾ। ਜਾਣਗੇ ਇਹ ਕਿਹੜਾ ਆਇਆ ਖਾਲਾ ਕਢਾਉਣ, ਮੁੜ ਕੇ ਦੂਜੇ ਪਾਸੇ ਹੋ ਜਾਂਦੇ ਆ। ਹੋਰ ਬਾਈ ਕੀ ਹਾਲ ਆ? ਵਧੀਆ ਚਾਹੀਦਾ। ਫਿਰ ਦੂਜੇ ਪਾਸੇ ਮਿੰਟ ਹੀ ਮਾਰਦੇ ਹੋਣ ਲੱਗੇ ਯਾਰ ਲੋਕ, ਹੱਦ ਹੋਈ ਪਈ ਆ। ਤੇ ਜਿਹੜਾ ਸਾਫ਼ ਕਰਿਆ ਗਿਆ ਉਹ ਪਿਛਲਾ ਖਾਲਾ ਤੁਹਾਨੂੰ ਮੈਂ ਅੱਗੇ ਵੀ ਦਿਖਾਇਆ ਸੀਗਾ ਵੀ ਕਿੰਨਾ ਕੱਢਿਆ ਸੀ ਮੈਂ, ਉਹ ਨਹੀਂ ਚੇਤੇ ਰਹਿਣਾ ਮੁੜ ਕੇ ਵੀ ਅਸੀਂ ਵੀ ਬਾਅਦ ਚ ਪਾਣੀ ਲਾ ਕੇ ਲਿਆ ਜਾਂਦੇ ਰਹੇ ਆ। ਤੇ ਪਾਣੀ ਬਾਈ ਉਦੋਂ ਪਹਿਲਾਂ ਕੋਈ ਨਹੀਂ ਲੈ ਕੇ ਆਇਆ ਸੀਗਾ, ਕਿਉਂ ਪਤਾ ਸੀ ਖਾਲਾ ਬੰਦ ਹੈਗਾ, ਪਾਣੀ ਪਹੁੰਚਣਾ ਤਾਂ ਨਹੀਂ, ਪਿੱਛੇ ਚੜੀ ਜਾਂਦਾ ਸੀ ਖਾਲਾ, ਉਛਲ ਉਛਲਦਾ ਸੀਗਾ ਤੇ ਟੁੱਟਦਾ ਵੀ ਸੀਗਾ। ਉਦੋਂ ਜਦੋਂ ਮੈਂ ਵਾਹਵਾ ਚਿਰ ਹੋ ਗਿਆ, ਦੋ ਢਾਈ ਮਹੀਨੇ ਹੋ ਗਏ, ਉਦੋਂ ਮੈਂ ਪਾਣੀ ਲਾਇਆ ਪੱਠਿਆਂ ਨੂੰ, ਤੇ ਮੈਂ ਖਾਲੇ ਦੇ ਵਿੱਚੋਂ ਨਾ ਇੱਕ ਇੱਕ ਟੱਕ ਕੱਢ ਕੇ ਘਾਹ ਖੁਰਚ ਖੁਰਚ ਕੇ ਪਾਣੀ ਲਿਆਂਦਾ ਇੱਥੋਂ ਤੱਕ। ਤੇ ਉਦੋਂ ਬਾਅਦ ਬਥੇਰਾ ਨਹੀਂ ਲਾਇਆ ਪਾਣੀ। ਵੀ ਤੁਸੀਂ ਖਾਲਾ ਪਤੰਦਰੋਂ ਪਹਿਲਾਂ ਹੀ ਕੱਢਿਆ ਹੋਵੇ ਯਾਰ। ਅਸਲ ਦੇ ਵਿੱਚ ਇਹ ਖਾਲਾ ਬਾਈ ਕੱਢਦੇ ਹੀ ਉਹ ਆ ਜਿਨ੍ਹਾਂ ਨੇ ਪੱਠਿਆਂ ਨੂੰ ਪਾਣੀ ਲਾਉਣਾ ਹੈਗਾ, ਕਿਉਂ ਫਸੇ ਵੇ ਹੁੰਦੇ ਆ।
ਹੌਲੀ ਤੁਰਨ ਦਾ ਬੜਾ ਫਾਇਦਾ,
ਅਗਲਾ ਕਹਿੰਦਾ ਦੂਜਿਆਂ ਨੂੰ ਆਏ ਹੁੰਦਾ ਵੀ ਆਪੇ ਪੱਠਿਆਂ ਵਾਲੇ ਕੱਢਣਗੇ, ਆਪਾਂ ਨੂੰ ਕੀ ਲੋੜ ਹੈਗੀ ਆ।
ਹੌਲੀ ਤੁਰਨ ਦਾ ਬੜਾ ਫਾਇਦਾ, ਕਿਉਂਕਿ ਮੇਰੀਆਂ ਤਿੱਪਲੀਆਂ ਦੀ ਵੀ ਨਹੀਂ ਪਾ ਜਾਵੇ।
ਇਹੋ ਜਿਹੇ ਕੰਮ ਹੋਏ ਪਏ ਆ, ਕੀ ਕਰੂ ਬੰਦਾ ਯਾਰ।